ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, sweater, cap, muffler, stole, scarf ਜਾਂ ਆਪਣੀ ਜਿਵੇਂ ਲੌਂਗ ਕਾਰਡੀਗਨ ਆਪਾਂ ਬਣਾਉਣੀ ਆ ਤਾਂ ਉਹਦੇ ਤੇ ਵੀ ਆਪਾਂ ਇਹ ਜਿਹੜਾ ਡਿਜ਼ਾਈਨ ਆ ਪਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਜਾਂ ਆਪਾਂ ਆਪਣੇ ਲਈ ਕੋਈ ਕੋਟ ਵਗੈਰਾ ਬਣਾ ਰਹੇ ਹਾਂ ਤਾਂ ਉਹਦੇ ਤੇ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ। ਜਾਂ ਆਪਾਂ ਕਈ ਵਾਰ ਕੋਈ ਆਪਾਂ ਜੈਕਟ ਵਗੈਰਾ ਆਪਣੀ ਬਣਾਈ ਹੁੰਦੀ ਤਾਂ ਜਿਹੜੀਆਂ ਆਪਾਂ ਬਾਹਾਂ ਉਹਦੀਆਂ ਅਲੱਗ ਤਰ੍ਹਾਂ ਦੀਆਂ ਰੱਖਣੀਆਂ ਹੁੰਦੀਆਂ, ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਫਲੈਕਸੀਬਲ ਹੈ, ਇਸ ਤਰ੍ਹਾਂ ਬਾਹਾਂ ਉੱਪਰ ਵੀ ਆਪਣਾ ਜਿਹੜਾ ਇਹ ਡਿਜ਼ਾਈਨ ਆਪਾਂ ਪਾ ਸਕਦੇ ਹਾਂ। ਤੇ ਜੇਕਰ ਆਪਾਂ ਜੈਂਟ ਸਵੈਟਰ ਵਗੈਰਾ ਬਣਾ ਰਹੇ ਹਾਂ ਤਾਂ ਜਿਹੜਾ ਪਿਛਲੀ ਸਾਈਡ ਹੁੰਦੀ ਹੈ ਜੈਂਟ ਸਵੈਟਰ ਦੀ, ਆਪਾਂ ਉਹਦੇ ਤੇ ਵੀ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਮੈਂ ਵਰਧਮਾਨ ਦੀ ਤਿੰਨ ਪਲਾਈ ਪੱਛਮ ਤੇ ਦਸ ਨੰਬਰ ਸਲਾਈਆਂ ਨਾਲ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਦੋ ਕੁੰਡੇ ਵਾਧੂ ਰੱਖਣੇ ਆ, ਜਿਵੇਂ ਤਿੰਨ, ਤਿੰਨ, ਤਿੰਨ ਤੇ ਲਾਸਟ ਤੇ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਦੋ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਉਲਟੀ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ, ਇੱਕ ਸਿਲਾਈ ਪਹਿਲਾਂ ਉਲਟੀ ਸਾਈਡ ਤੋਂ, ਫਿਰ ਇੱਕ ਸਿਲਾਈ ਸਿੱਧੀ ਸਾਈਡ ਤੋਂ, ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣਦਾ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਇਹਨੂੰ ਬਣਾਉਣਾ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਉਲਟੀ ਸਾਈਡ ਤੋਂ ਸ਼ੁਰੂ ਹੁੰਦਾ। ਜਦੋਂ ਤੁਸੀਂ ਕੁੰਡੇ ਪਾਓਗੇ, ਜੇਕਰ ਤੁਹਾਡੀ ਸਿੱਧੀ ਸਾਈਡ ਆ ਰਹੀ ਹੈ ਤਾਂ ਤੁਸੀਂ ਸਿੱਧੀ ਸਾਈਡ ਤੋਂ ਇੱਕ ਸਿਲਾਈ ਜਿਹੜੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ। ਫਿਰ ਉਲਟੀ ਸਾਈਡ ਤੋਂ ਜਿਹੜੀ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਊਗੀ ਤੇ ਦੋ ਸਿਲਾਈਆਂ 'ਚ ਆਪਣਾ ਡਿਜ਼ਾਈਨ ਜਿਹੜਾ ਉਹ ਕੰਪਲੀਟ ਹੋ ਜਾਂਦਾ। ਇੱਕ ਸਿਲਾਈ ਪਹਿਲਾਂ ਆਪਾਂ ਬਣਾਵਾਂਗੇ ਉਲਟ ਪਾਸੇ ਤੋਂ, ਫਿਰ ਸਿੱਧੇ ਪਾਸੇ ਤੋਂ, ਇਹੀ ਦੋ ਸਿਲਾਈਆਂ ਦਾ ਆਪਣਾ ਡਿਜ਼ਾਈਨ ਹੋਊਗਾ। ਹੁਣ ਮੈਂ ਕੁੰਡੇ ਜਿਹੜੇ ਇਸ ਤਰੀਕੇ ਨਾਲ ਪਾਏ ਆ ਵੀ ਜਿਹੜੀ ਇੱਥੇ ਉਲਟੀ ਸਾਈਡ ਆ ਰਹੀ ਹੈ, ਜਿਵੇਂ ਆਪਾਂ ਇਸ ਤਰ੍ਹਾਂ ਕੁੰਡੇ ਪਾਉਣੇ ਹੈ, ਇਸ ਤਰੀਕੇ ਨਾਲ ਕੁੰਡੇ ਪਾਏ ਮੈਂ। ਜਦੋਂ ਆਪਾਂ ਇਸ ਤਰੀਕੇ ਨਾਲ ਕੁੰਡੇ ਪਾਉਣੇ ਆ ਤਾਂ ਜਿਹੜੀ ਆਪਣੀ ਸਿੱਧੀ ਸਾਈਡ ਇੱਧਰ ਰਹਿ ਜਾਂਦੀ ਹੈ ਤਾਂ ਆਪਣੀ ਉਲਟੀ ਸਾਈਡ ਆ ਜਾਂਦੀ ਹੈ ਇੱਧਰ। ਤੇ ਜਿਹੜਾ ਹੁਣ ਆਪਣਾ ਇਹ ਡਿਜ਼ਾਈਨ ਆਪਾਂ ਉਲਟੀ ਸਾਈਡ ਤੋਂ ਸ਼ੁਰੂ ਕਰਨਾ, ਤਾਂ ਪਹਿਲੀ ਸਿਲਾਈ ਇਸ ਤਰ੍ਹਾਂ ਸ਼ੁਰੂ ਕਰਨੀ ਆਪਾਂ।
ਦੋ ਕੁੰਡੇ ਪਹਿਲਾਂ ਆਪਾਂ ਬਣਾਵਾਂਗੇ ਸਿੱਧੇ, ਇੱਕ, ਇੱਕ, ਫਿਰ ਦੋ, ਦੋ ਕੁੰਡੇ ਸਿੱਧੇ, ਥ੍ਰੈਡ ਕਰਨਾ ਹੈ ਅੱਗੇ, ਇੱਕ ਕੁੰਡਾ ਉਲਟਾ, ਫਿਰ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਇੱਕ ਬਣਾਵਾਂਗੇ ਉਲਟਾ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਬਣਾਉਂਦੇ ਜਾਣਾ। ਦੋ ਕੁੰਡੇ ਸਿੱਧੇ, ਇੱਕ, ਦੋ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਇੱਕ, ਦੋ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਇੱਕ, ਦੋ, ਇੱਕ ਕੁੰਡਾ ਉਲਟਾ। ਲਾਸਟ ਤੇ ਦੋ ਕੁੰਡੇ ਸਿੱਧੇ ਆ ਗਏ। ਜਿਵੇਂ ਆਪਾਂ ਸਟਾਰਟਿੰਗ 'ਚ ਦੋ ਕੁੰਡੇ ਸਿੱਧੇ ਬਣਾਏ ਸੀ, ਉਸੇ ਤਰ੍ਹਾਂ ਲਾਸਟ ਤੇ ਆ ਗਏ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੋ ਕੁੰਡੇ ਸਿੱਧੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਬਣਾਉਂਦੇ ਜਾਣਾ। ਆਪਣੇ ਡਿਜ਼ਾਈਨ ਦੀ ਜਿਹੜੀ ਦੂਸਰੀ ਸਿਲਾਈ ਸਿੱਧੇ ਪਾਸੇ ਤੋਂ। ਹੁਣ ਜਿਹੜੇ ਉਧਰ ਕੁੰਡੇ ਆਪਾਂ ਸਿੱਧੇ ਬਣਾਏ, ਇੱਧਰ ਆਪਾਂ ਬਣਾਵਾਂਗੇ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਉਧਰ ਕੁੰਡਾ ਉਲਟਾ, ਇੱਧਰ ਆਪਾਂ ਸਿੱਧਾ ਬਣਾਵਾਂਗੇ। ਪਰ ਜਦੋਂ ਆਪਾਂ ਸਿੱਧਾ ਕੁੰਡਾ ਬਣਾਉਣਾ, ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਸਿੰਪਲ ਕੁੰਡਾ। ਤਾਂ ਆਪਣਾ ਜਿਹੜਾ ਇਸ ਤਰ੍ਹਾਂ ਇਹ ਕੁੰਡੇ ਦਾ ਇਹ ਨੀਚੇ ਵਾਲਾ ਹੋਲ, ਇਹਦੇ ਵਿੱਚ ਦੀ ਸਿੱਧਾ ਕੁੰਡਾ ਬਣਾਉਣਾ ਇਸ ਤਰ੍ਹਾਂ। ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਾਂ ਡਿਜ਼ਾਈਨ ਦੂਸਰੀ ਸਿਲਾਈ 'ਚ ਬਣਾਉਂਦੇ ਜਾਣਾ। ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਇੱਕ ਕੁੰਡਾ ਨੀਚੇ ਵਾਲੇ ਹੋਲ 'ਚੋਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਦੋ ਕੁੰਡੇ ਉਲਟੇ, ਇੱਕ, ਦੋ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਇਸ ਤਰ੍ਹਾਂ ਨੀਚੇ ਵਾਲੇ ਹੋਲ ਚੋਂ ਸਿੱਧਾ ਬਣਾ ਲਾਂਗੇ। ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਨੀਚੇ ਵਾਲੇ ਹੋਲ 'ਚੋਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ, ਦੋ ਕੁੰਡੇ ਉਲਟੇ। ਇਹੀ ਦੋ ਸਲਾਈਆਂ ਆਪਾਂ ਵਾਰ-ਵਾਰ ਰਿਪੀਟ ਕਰਨੀਆਂ। ਇੱਕ ਵਾਰ ਫਿਰ ਮੈਂ ਤੁਹਾਨੂੰ ਇਹ ਦੋ ਸਲਾਈਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਉਲਟ ਪਾਸੇ ਤੋਂ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, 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 ਦੋ ਕੁੰਡੇ ਸਿੱਧੇ। ਉਲਟ ਪਾਸੇ ਤੋਂ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ। ਲਾਸਟ ਵਿੱਚ ਵੀ ਦੋ ਕੁੰਡੇ ਆਪਣੇ ਸਿੱਧੇ ਆ ਜਾਂਦੇ ਜਿਵੇਂ ਸਟਾਰਟਿੰਗ 'ਚ ਆਉਂਦੇ ਆ। ਹੁਣ ਆਪਣੇ ਡਿਜ਼ਾਈਨ ਦੀ ਦੂਸਰੀ ਸਿਲਾਈ ਸਿੱਧੇ ਪਾਸੇ ਤੋਂ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਪਰ ਜਦੋਂ ਸਿੱਧਾ ਕੁੰਡਾ ਬਣਾਉਣਾ ਆਪਾਂ ਉਸੇ ਤਰ੍ਹਾਂ ਜਿਹੜਾ ਆਪਾਂ ਨੂੰ ਇਹ ਕੁੰਡੇ ਦਾ ਨੀਚੇ ਵਾਲਾ ਹੋਲ ਦਿਖਾਈ ਦਿੰਦਾ ਇਹਦੇ ਵਿੱਚ ਦੀ ਬਣਾਉਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਇੱਕ ਕੁੰਡਾ ਉਸੇ ਤਰ੍ਹਾਂ ਨੀਚੇ ਵਾਲੇ ਹੋਲ ਚੋਂ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਨੀਚੇ ਵਾਲੇ ਹੋਲ ਚੋਂ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਦੋ ਕੁੰਡੇ ਆਪਣੇ ਉਲਟੇ ਆ ਗਏ। ਜਦੋਂ ਆਪਾਂ ਇਹੀ ਦੋ ਦੋ ਸਲਾਈਆਂ ਜਿਹੜੀਆਂ ਆਪਣੀਆਂ ਦੋ ਸਲਾਈਆਂ ਡਿਜ਼ਾਈਨ ਦੀਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਇਹ ਥੋੜ੍ਹਾ ਜਿਹਾ ਡਿਜ਼ਾਈਨ ਮੈਂ ਅੱਗੇ ਜਿਹੜਾ ਬਣਾ ਲੈਂਦੀ ਹਾਂ, ਫਿਰ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਲਓ ਜੀ, ਜਦੋਂ ਆਪਾਂ ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਤੇ ਬਣਾਈ ਵਿੱਚ ਵੀ ਜਿਹੜਾ ਬਹੁਤ ਜ਼ਿਆਦਾ ਆਸਾਨ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।